ਸਮਾਣਾ ਇਲਾਕੇ 'ਚ ਬੀਤੀ ਰਾਤ ਦੋ ਸੜਕ ਹਾਦਸੇ ਹੋਏ। ਇੱਕ ਹਾਦਸਾ ਸਮਾਣਾ ਪਟਿਆਲਾ ਰੋਡ ਤੇ ਇੱਕ ਹੋਟਲ ਦੇ ਨਜ਼ਦੀਕ ਹੋਇਆ, ਜਿੱਥੇ ਇੱਕ ਟੈਂਕਰ ਟਰੱਕ ਜਿਹੜੇ ਆਈਸਰ ਕਹਿੰਦੇ ਸੜਕ ਦੇ ਵਿਚਾਲੇ ਖੜੇ ਸੀ ਔਰ ਮੋਟਰਸਾਈਕਲ ਸਵਾਰ ਜਾ ਰਹੇ, ਜੋ ਕਿ ਇਟਲੀ ਤੋਂ ਕੁਝ ਦਿਨ ਪਹਿਲਾਂ ਹੀ ਅਜੇ ਇੱਥੇ ਆਇਆ ਹੈ ਔਰ ਇਸ ਹਾਦਸੇ ਵਿੱਚ ਉਸ ਦੀ ਮੌਤ ਹੋਈ ਹੈ। ਔਰ ਦੂਜਾ ਹਾਦਸਾ ਰਾਜਲਾ ਰੋਡ ਤੇ ਇੱਕ ਨੌਜਵਾਨ ਜਿਹੜਾ ਸਮਾਣਾ ਦੇ ਰਵਿਦਾਸ ਗੁਰਦੁਆਰੇ ਕੇ ਨਜ਼ਦੀਕ ਰਹਿੰਦਾ ਸੀ, ਉਹ ਵੀ ਆਪਣੇ ਕੰਮ ਤੇ ਆਪਣੇ ਨਾਲ ਦੇ ਸਾਥੀ ਨੂੰ ਛੱਡ ਕੇ ਗੋਬਿੰਦ ਨਗਰ ਬਸਤੀ ਕੇ ਨਜ਼ਦੀਕ ਵਾਪਸ ਆ ਰਿਹਾ, ਉਹਦੇ ਵੀ ਸਾਹਮਣੇ ਕੋਈ ਲਾਈਟ ਪਈ ਹੈ। ਇਸ ਹਾਦਸੇ ਵਿੱਚ ਇਸ ਨੌਜਵਾਨ ਦੀ ਮੌਤ ਹੋਈ, ਇਸ ਦਾ ਨਾਮ ਰਵੀ ਪ੍ਰੀਤ ਦੱਸਿਆ ਗਿਆ ਹੈ। ਔਰ ਇਸ ਦੋਨੋਂ ਹਾਦਸਿਆਂ ਦੀ ਜਾਂਚ ਸਿਟੀ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਇਨ ਹਾਦਸਿਆਂ ਨਾਲ ਦੋਨੋਂ ਪਰਿਵਾਰਾਂ ਦੇ ਵਿੱਚ ਮਾਤਮ ਦਾ ਮਾਹੌਲ ਹੈ।
ਦਲਜਿੰਦਰ ਸਿੰਘ।
ਦਲਜਿੰਦਰ ਸਿੰਘ ਜੀ,
ਇਟਲੀ ਤੋਂ ਆਏ ਸੀ ਜੀ, ਮਿਲਾਨ ਤੋਂ।
ਕਿੰਨਾ ਟਾਈਮ ਹੋਇਆ ਇਹਨੂੰ?
ਇਹ ਸਵਾ ਕੁ ਮਹੀਨਾ ਕਰੀਬ ਪਹਿਲਾਂ ਆਏ ਸੀਗੇ।
ਹਾਂ, ਰਾਤ ਕਿਸ ਤਰ੍ਹਾਂ ਹਾਦਸਾ ਹੋਇਆ? ਤੁਸੀਂ ਵੀ ਨਾਲ ਹੋਣਾ।
ਇਹ ਸਾਡੇ ਘਰ ਤੋਂ ਜਾ ਰਿਹਾ ਸੀ ਕਰੀਬ ਸਵਾ ਕੁ ਅੱਠ ਵਜੇ, ਮੈਂ ਵੀ ਉਹਦੇ ਮਗਰ ਜਾ ਰਿਹਾ ਸੀਗਾ, ਤਾਂ ਆਦਰਸ਼ ਪੈਲਸ ਦੇ ਨਜ਼ਦੀਕ ਇੱਕ ਟੈਂਪੂ ਕੈਂਟਰ ਜੋ ਵਿਚਾਲੇ ਸੜਕ 'ਤੇ ਖੜ੍ਹਿਆ ਸੀਗਾ ਬੰਦ ਕਰਕੇ, ਉਹਦੀ ਕੋਈ ਲਾਈਟ ਇੰਡੀਕੇਟਰ ਨਹੀਂ ਸੀ ਚੱਲ ਰਿਹਾ, ਤਾਂ ਜਿਸ ਕਾਰਨ ਉਹ ਸਿੱਧਾ ਉਹਦੇ ਵਿੱਚ ਜਾ ਵੱਜਿਆ ਅਤੇ ਉਹਨੂੰ ਫਿਰ ਅਸੀਂ ਐਂਬੂਲੈਂਸ ਬੁਲਾ ਕੇ ਉਹਨੂੰ ਸ- ਸਰਕਾਰੀ ਹਸਪਤਾਲ, ਸਿਵਲ ਹਸਪਤਾਲ ਸਮਾਣਾ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਚੈੱਕਅਪ ਦੌਰਾਨ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਅਤੇ ਉਹਦੀ ਡੈੱਡ ਬੋਡੀ ਨੂੰ ਅਸੀਂ ਮੋਰਚਰੀ 'ਚ ਰਖਾ ਦਿੱਤਾ।
ਅਸੀਂ ਚੱਲੇ ਹਾਂ। ਮੌਤ ਮੌਕੇ ਤੇ ਹੋ ਗਈ।
ਹੁਣ ਪੁਲਿਸ ਕਾਰਵਾਈ ਤੋਂ ਉਪਰੰਤ ਪੋਸਟਮਾਰਟਮ ਤੋਂ ਬਾਅਦ।
ਨਾਮ ਆਪਣਾ?
ਮੇਰਾ ਨਾਮ ਹਾਕਮ ਸਿੰਘ ਹੈ ਜੀ। ਇੰਦਰਪ੍ਰੀਤ, ਰਵਿੰਦਰਪ੍ਰੀਤ ਹੈ ਜੀ। ਇਹ ਹੈਗਾ ਚੌਵੀ ਸਾਲ ਦਾ ਸੀਗਾ ਜੀ।
ਰਾਤ ਕਿੱਥੇ ਗਈ ਸੀ, ਕਿਸ ਤਰ੍ਹਾਂ ਵਾਪਸ ਆ ਰਿਹਾ, ਕੀ ਹੋਇਆ ਹੈ?
ਇਹ ਰਾਤ ਡਿਊਟੀ ਤੋਂ ਮੁੰਡੇ ਨੂੰ ਛੱਡ ਕੇ ਵਾਪਸ ਆ ਰਿਹਾ ਸੀਗਾ ਜੀ। ਇਹ ਫਤਿਹਪੁਰ ਦਾ ਹੀ ਮੁੰਡਾ ਜਿਹੜਾ ਨਾਲ ਵਾਲਾ ਸੀਗਾ ਜੀ, ਛੱਡ ਕੇ ਵਾਪਸ ਆ ਰਿਹਾ ਸੀਗਾ ਜੀ। ਬਸ ਰਸਤੇ 'ਚ ਕੋਈ ਲਾਈਟ ਪਈ ਆ ਚੌਂਕ 'ਚ ਜੀ, ਤੇ ਨਾਲ ਇੱਕ ਮੁੰਡਾ ਹੋਰ ਸੀਗਾ ਜੀ, ਉਹ ਵੀ ਕਾਫੀ ਉਹ ਵੀ ਨਾਲ ਕੰਮ ਕਰਦਾ ਸੀਗਾ ਜੀ।
ਉਹ ਵੀ ਨਾਲ ਕੰਮ ਕਰਦਾ ਹੈ? ਉਹ ਉਹ ਵੀ ਜ਼ਖਮੀ ਹੋਇਆ ਪਤਾ ਲੱਗਿਆ?
ਉਹ ਵੀ ਜ਼ਖਮੀ ਹੋਇਆ, ਉਹ ਪਟਿਆਲੇ ਰੈਫਰ ਕਰਤੇ ਜਾ ਕੇ ਜੀ।
ਸੀਰੀਅਸ ਹੋ ਗਿਆ। ਕੋਈ ਗੱਡੀ ਅੱਗੇ ਆਈ, ਮਤਲਬ ਕੋਈ ਕਿਸ ਤਰ੍ਹਾਂ ਮਤਲਬ?
ਗੱਡੀ ਕੋਈ ਅੱਗੇ ਆ ਗਈ, ਲਾਈਟ ਪੈ ਗਈ ਅੱਖਾਂ 'ਚ ਜੀ।
ਰਾਤ ਐਕਸੀਡੈਂਟ ਹੋਇਆ ਹੈ ਪਟਿਆਲਾ ਰੋਡ ਤੇ, ਕਿਸ ਕਿਸ
ਹਾਂਜੀ, ਇੱਕ ਟਰੱਕ ਖੜ੍ਹਾ ਸੀ ਰਸਤੇ ਦੇ ਵਿੱਚ, ਟੈਂਪੂ।
ਰੋਡ ਤੇ?
ਹਾਂਜੀ ਹਾਂ, ਉਹਦੇ ਵਿੱਚ ਨਾ ਇੱਕ ਤਾਂ ਲਾਈਟਾਂ ਪੈ ਗਈਆਂ ਮੈਂ ਉਹ ਗੱਡੀ ਦੀਆਂ।
ਹੂੰ ਹੂੰ
ਮੋਟਰਸਾਈਕਲ ਸਵਾਰ ਸੀ ਹਰਿੰਦਰ ਸਿੰਘ ਪੁੱਤਰ ਜਸਵੰਤ ਸਿੰਘ, ਪਿੰਡ ਫਤਿਹਪੁਰ ਦਾ ਸੀ।
ਹੂੰ ਹੂੰ
ਉਹ ਕਿਤੇ ਸਮਾਣੇ ਤੋਂ ਜਾ ਰਹੇ ਸੀ ਆਪਣੇ ਪਿੰਡ ਨੂੰ ਅਤੇ ਉਹ ਵਿੱਚ ਅੱਗੋਂ ਲਾਈਟਾਂ ਪੈਣ ਕਰਕੇ ਟਰੱਕ ਦੇ ਵਿੱਚ ਵੱਜਿਆ। ਜਿਹੜਾ ਟਰੱਕ ਸੀ ਉਹ ਸੜਕ ਦੇ ਵਿਚਕਾਰ ਲਾ ਕੇ ਡਰਾਈਵਰ ਕਿਤੇ ਥੱਲੇ ਉਤਰ ਗਿਆ ਅਤੇ ਉਹ ਉਸ ਕਰਕੇ ਹਾਦਸਾ ਹੋਇਆ, ਟਰੱਕ ਦੇ ਡਰਾਈਵਰ ਦੀ ਅਣਗਹਿਲੀ ਕਰਕੇ।
ਇਹ ਕਿਹੜੇ ਦੇਸ਼ ਤੋਂ ਆਇਆ ਹੋਇਆ ਸੀ, ਇਸ ਟਾਈਮ ਆਇਆ ਹੋਇਆ ਹੈ? ਦੱਸਿਆ ਉਹ ਪਰਿਵਾਰ ਨੇ?
ਇਹ ਇਟਲੀ ਤੋਂ ਆਏ ਨੇ ਜੀ।
ਇਟਲੀ ਤੋਂ।
ਅਜੇ ਹੁਣ ਸਵਾ ਕੁ ਮਹੀਨਾ ਹੋਇਆ ਇਹਨਾਂ ਨੂੰ ਆਏ ਨੂੰ, ਇੱਕ ਤਾਂ ਇੱਥੇ ਆਏ ਹੋਏ ਸੀ ਬਸ।
ਹੁਣ ਕੀ ਕਾਰਵਾਈ ਚੱਲ ਰਹੀ ਹੈ?
ਹੁਣ ਅਸੀਂ ਇਹਨਾਂ ਦੇ ਰਿਸ਼ਤੇਦਾਰਾਂ ਦੇ ਬਿਆਨ 'ਤੇ ਪਰਚਾ ਦਰਜ ਕਰ ਰਹੇ ਹਾਂ।
ਕਿਸ ਕੀ ਲਿਖੇ, ਕਿਸ ਦੇ ਬਿਆਨ ਲਿਖੇ ਹੈਂ?
ਅਸੀਂ ਇਹਨਾਂ ਦਾ ਕਰ ਰਹੇ ਹਾਂ, ਦਲਜਿੰਦਰ ਸਿੰਘ ਨੇ ਪੱਪੀ ਜੀ ਆਪਣੇ ਨਾਭਾ ਕਲੋਨੀ ਤੋਂ, ਉਹਨਾਂ ਦੇ ਬਿਆਨ ਦੇ ਆਧਾਰ 'ਤੇ ਕਾਰਵਾਈ ਕਰ ਰਹੇ ਹਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.